ਦੱਸੀਆਂ ਹੋਰ ਤੇ ਨਿਕਲੀਆਂ ਹੋਰ ਗੱਲਾਂ, ਚੇਲੇ ਚੌਟਿਆਂ ਨੂੰ ਘੂਰਦੀ ਝਿੜਕਦੀ ਏ। ਆਉਣ ਤਰੇਲੀਆਂ ਜੰਗ ਦੀਆਂ ਸੁਣ ਖਬਰਾਂ, ਗੱਲਾਂ ਕਰਦੀ ਦੀ ਜੀਭਾ ਵੀ ਥਿੜਕਦੀ ਏ।
ਰਹੀ ਸਮਝ ਦੀ ਟੋਲਾ ਕੜਾ ਖਾਣਾ, ਬੱਬਰ ਸ਼ੇਰ ਬਣ ਲੱਖਾਂ ਦੇ ਸਾਵੇਂ ਤਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਵੱਡੀਆਂ ਤਾਕਤਾਂ ਵਰਲਡ ਦੀਆਂ ਮੰਨਿਆ ਜੋ, ਐਸੀ ਤਾਕਤ ਦੀ ਮਾਲਕ ਸਾ ਮੰਨੀ ਜਾਂਦੀ। ਭਾਵੇਂ ਹੋਵੇ ਕੋਈ ਪਾਕ ਜਾਂ ਦੇਸ਼ ਬੰਗਲਾ, ਪਹਿਲੇ ਹੱਲੇ ਮੈਂ ਆਕੜ ਸਾ ਭੰਨੀ ਜਾਂਦੀ।
ਇਸ ਸਾਧ ਦੀ ਖੱਲੜੀ ਡਰ ਕੋਈ ਨਹੀਂ, ਇਹਨੇ ਜਰਾ ਨਹੀਂ ਮੇਰਾ ਕੋਈ ਖੌਫ ਗਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਲਾਵੇ ਫੋਨ ਬਰਾੜ ਨਾਲ ਕਰੇ ਗੱਲਾਂ, ਦੱਸੋ ਕਿੱਥੇ ਹੁਣ ਕੀ ਕੀ ਕਰ ਰਹੇ ਜੇ। ਕਿੰਨੇ ਖਾੜਕੂ ਮਾਰ ਤੇ ਹੁਣ ਤੀਕਰ, ਉਹਨਾਂ ਹੱਥੋਂ ਜਾਂ ਆਪ ਹੀ ਮਰ ਰਹੇ ਜੇ।
ਮੂੰਹ ਕਰੇ ਨਾ ਬੀਬੀ ਕੋਈ ਉਸ ਪਾਸੇ, ਛਣਕਾਟੇ ਸੰਤਾਲੀਆਂ ਦੇ ਪੈਂਦੇ ਛਣ ਛਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।
ਉਹ ਮਾਨ ਮਤੇ ਇਤਿਹਾਸ ਨੂੰ ਸਿਰਜ ਕੇ ਤੇ ਆਖਰ ਜੂਝ ਕੇ ਯੋਧੇ ਸ਼ਹੀਦ ਹੋਏ। ਲੱਖ ਵਾਰ ਸਿਜਦਾ ਕਰਨੇ ਮਰਦ ਦੀ ਨੂੰ, ਕਰਮ ਗਿੱਲ ਵਰਿਆ ਮਰੀਦ ਹੋਏ।
ਹੋ ਗਈ ਹਾਰ ਤਾਂ ਬੇਇੱਜ਼ਤੀ ਬਹੁਤ ਵੱਡੀ, ਤਾਨੇ ਮਾਰਨੇ ਕੱਲ ਨੂੰ ਜਣੇ ਖਣਿਆ। ਹੱਥ ਮੱਥੇ ਨੂੰ ਮਾਰਦੀ ਸੀ ਰਾਣੀ, ਸੰਤ ਵੇਖਿਆ ਜਦੋਂ ਬਣਿਆ।
ਸੰਤ ਵੇਖਿਆ ਜਦੋਂ ਸਿਪਾਹੀ ਬਣਿਆ।